ਆਜ ਕਰੋ ਕਰੋ ਕੱਲ ਦਾ ਕਿਹਾ 1:30 ਵਜੇ ਦਾ ਠੀਕ ਹੈ ਗਿਆ ਪਤਾ ਨਹੀਂ ਮੈਨੂੰ ਮੈਂ ਤੇ ਕੰਮ ਤੇ ਗਈ ਤੂੰ ਵੇਖ ਤੂੰ ਤੇ ਵਸਾ ਨਹੀਂ ਕਾਂਦੀ ਮੈਂ ਬਤਾਨੇ ਕਾਂਦੀ ਮੈਨੂੰ ਨਹੀਂ ਪਤਾ ਰੁਕ ਮੈਨੂੰ ਨਹੀਂ ਪਤਾ ਕਿੱਥੇ ਚਲ ਗਿਆ ਨਾਲ ਤਿੰਨ ਜਨੇ ਮੁੰਡੇ ਉਹਦੇ ਨਾਲ ਆਪ ਤਾਂ ਹੋਇਆ ਕਿ ਤੇ ਉਹਦਾ ਨਹੀਂ ਪਤਾ ਮੈਨੂੰ ਕਿੱਥੇ ਛੱਡ ਆਇਆ ਕਿਹੜੇ ਮੈਨੂੰ ਨਹੀਂ ਪਤਾ ਕਿੱਥੇ ਛੱਡ ਆਇਆ ਨਾਲ ਆ ਸੁਮੀ ਤੇ ਨਾਲ ਕੁਟਾਈ ਮੈਂ ਨੇ ਮੇਰਾ ਮੁੰਡਾ ਲੱਭ ਕੇ ਲਿਆ ਦੋ ਮੇਰਾ ਮੁੰਡਾ ਲੱਭ ਕੇ ਲਿਆ ਦੋ ਯਾਰ ਜੀਤਾ ਮੇਰਾ ਨਾਮ ਸਾਹਿਲ ਇਹਦੇ ਨਾਲ ਹੀ ਫੇਰ ਕੱਲ ਦਾ 3 ਵਜੇ ਦਾ ਗਿਆ ਕਰੋ ਖੜਿਆ ਕਿੱਲੇ ਕਿੱਲੇ ਉਹਨਾਂ ਦਾ ਨਾਮ ਲਾਓ ਖੜੇ ਹਨ ਨੂੰ ਨਹੀਂ ਨਾ ਪਤਾ ਕਿੰਨੇ ਖੜਿਆ ਇਹਨੂੰ ਕਿੰਨੇ ਵਜੇ ਦਾ ਗਿਆ ਕਰੋ ਇਹ 2-3 ਵਜੇ ਦਾ ਗਿਆ ਕਰੋ ਰਾਤ ਕਰਕੇ ਆਇਆ ਰਾਤ ਘਰ ਨਹੀਂ ਆਇਆ ਸਾਰੇ ਪੁੱਛਿਆ ਨਹੀਂ ਸਾਰੇ ਬਾਕੀ ਬਾਕੀ ਆ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛੇ ਆ ਕਿਉਂਕਿ ਅੱਜ ਬਾਅਦ ਚ ਰਿਪੋਰਟ ਤੱਦ ਕਰਨੀ ਵੀ 24 ਘੰਟੇ ਦੇ ਅੰਦਰ ਅੰਦਰ ਕਰ ਦਿੰਦੇ ਆ। ਜੇ ਕਰੋ ਦੱਸਣਾ ਕਿਹਨੇ ਘੜਿਆ ਹੋਇਆ। ਘੜਿਆ ਕਰੋ ਤਾਂ ਸਰ। ਕਿੱਥੋਂ ਮਿਲਿਆ? ਘਰੋਂ ਤੇ ਤਿੰਨੇ ਭੱਜੇ ਆ। ਇਧਰੋਂ ਕੋਈ ਜਾਂਦੇ ਹੋ ਸੰਮੇਤ ਤੇ ਇਹ ਇਤਰਾ ਸਮਾਨ ਲੈ ਕੇ ਤਿੰਨੇ ਭੱਜੇ ਉਸ ਤੋਂ ਬਾਅਦ ਉਹ ਨਹੀਂ ਵਾਪਸ ਆਇਆ। ਜੀ। ਇੱਕ ਰਿਕੁਐਸਟ ਹੈ। ਕਿੱਥੋਂ ਮਿਲਿਆ? ਹਾਂ ਜੀ। ਇਹ ਇੱਥੋਂ ਹੀ ਆਨੂ ਮਿਲਿਆ ਮੈਂ ਤਾਂ ਕੰਮ ਦਵਾਇਆ ਹੁਣ ਮੈਨੂੰ ਦੱਸਿਆ ਕਿ ਇਹਨੇ ਵੀ ਉੱਥੇ ਲਾਸ਼ ਕੇ ਦੀ ਪਈ ਆਣ ਕੇ ਵੇਖ ਲੋ। ਜੀ। ਇੱਕ ਜੀ ਇੱਕ ਸਾਹਿਲ ਪੁੱਤਰ ਜੀਤਾ ਵਾਸੀ ਬਾਦਮੁਖ ਮੱਲਾ ਜੀ ਡੈਡ ਬੋਡੀ ਮਿਲੀ ਹੈ ਕਿ ਸਾਨੂੰ ਮੇਰੋੜਾ ਆਪਣੇ ਦੁਰਗਾ ਲਾਗੇ ਇਹ ਜਿਹੜੇ ਹੀ ਮੌਕੇ ਤੇ ਪਹੁੰਚੇ ਆ ਤੇ ਹਾਲਾਤ ਦੇਖ ਕੇ ਜੋ ਵੀ ਇਹਦਾ ਬਣਦੀ ਕਾਰਵਾਈ ਕਰਾਂਗੇ ਦੇਖ ਰਹੇ ਆ ਇਹਦਾ ਪੋਸਟਮਾਰਟਮ ਕਰਵਾ ਕੇ ਪਤਾ ਲੱਗੇਗਾ ਕਿ ਹਾਲਾਤ ਵਾਜਿਏ ਜਿਹੜੇ ਇਹ ਮੌਤ ਹੋਈ ਹੈ ਅਜੇ ਕੁਝ ਨਹੀਂ ਅਜੇ ਤਾਂ ਐਡੀਸ਼ਨਲ ਜੇ ਆਈ ਨਹੀਂ ਹੈ ਤਾਂ ਸਾਹਮਣੇ ਦੇਖ ਕੇ ਜੋ ਵੀ ਬਣਦੀ ਹੋ ਕਾਰਵਾਈ ਕਰਾਂਗੇ